ਸੁਜਾਨਪੁਰ ਨਗਰ ਕੌਂਸਲ ਦੀ ਸਫਾਈ ਵਿਵਸਥਾ ਦਿਖਾਣ ਤੋਂ ਬਾਅਦ ਖਬਰ ਦਾ ਹੋਇਆ ਅਸਰ, ਨਗਰ ਕੌਂਸਲ ਸੁਜਾਨਪੁਰ ਨੇ ਤੁੜਵਾਏ ਲੋਕਾਂ ਦੇ ਥੜੇ। ਉੱਥੇ ਹੀ ਜਾਣਕਾਰੀ ਦਿੰਦੇ ਹੋਏ ਨਗਰ ਕੌਂਸਲ ਅਧਿਕਾਰੀਆਂ ਦੁਆਰਾ ਦੱਸਿਆ ਗਿਆ ਕਿ ਪਿਛਲੇ ਲੰਬੇ ਸਮੇਂ ਤੋਂ ਲੋਕਾਂ ਅੱਗੇ ਅਪੀਲ ਕੀਤੀ ਜਾ ਰਹੀ ਹੈ ਕਿ ਆਪਣੇ ਦੁਕਾਨਾਂ ਦੇ ਅੱਗੇ ਜੋ ਵੀ ਥੜੇ ਵਧਾਏ ਹਨ, ਉਹਨਾਂ ਨੂੰ ਤੋੜ ਦਿੱਤਾ ਜਾਵੇ ਤਾਂ ਕਿ ਸ਼ਹਿਰ ਦੀ ਸਫਾਈ ਵਿਵਸਥਾ ਨੂੰ ਸੁਚਾਰੂ ਢੰਗ ਨਾਲ ਚਲਾ ਸਕੀਏ, ਪਰ ਦੁਕਾਨਦਾਰਾਂ ਵੱਲੋਂ ਕੋਈ ਵੀ ਸਾਡਾ ਸਹਿਯੋਗ ਨਹੀਂ ਕੀਤਾ ਗਿਆ। ਉਹਨਾਂ ਨੇ ਖੁਦ ਹੀ ਦੁਕਾਨਾਂ ਦੇ ਅੱਗੇ ਨਾਲੇ ਛੱਤ ਲਏ ਸੀ, ਉਹਨਾਂ ਨੂੰ ਤੁੜਵਾਉਣ ਦਾ ਜਿਹੜਾ ਅੱਜ ਕੰਮ ਹੈ ਸ਼ੁਰੂ ਕਰਵਾ ਦਿੱਤਾ ਹੈ। ਜੇਕਰ ਕੋਈ ਵੀ ਨਜਾਇਜ਼ ਦੁਕਾਨ ਦੇ ਅੱਗੇ ਥੜਾ ਵਧਾਉਂਦਾ ਹੈ ਤਾਂ ਨਗਰ ਕੌਂਸਲ ਵੱਲੋਂ ਉਸ ਉੱਪਰ ਕਾਨੂੰਨੀ ਕਾਰਵਾਈ ਵੀ ਕੀਤੀ ਜਾਵੇਗੀ। ਦੇਖਣ ਵਾਲੀ ਗੱਲ ਤਾਂ ਇਹ ਵੀ ਹੋਵੇਗੀ ਕਿ ਲੋਕ ਖੁਦ ਥੜੇ ਤੋੜਦੇ ਨੇ ਜਾਂ ਨਗਰ ਕੌਂਸਲ ਵੱਲੋਂ। ਪਹਿਲੇ ਵੀ ਨਗਰ ਕੌਂਸਲ ਵੱਲੋਂ ਹਦਾਇਤ ਦਿੱਤੀ ਗਈ ਸੀ, ਪਰ ਨਾ ਹੀ ਲੋਕਾਂ ਵੱਲੋਂ ਤੇ ਨਾ ਹੀ ਨਗਰ ਕੌਂਸਲ ਵੱਲੋਂ ਥੜੇ ਤੁੜਵਾਏ ਗਏ। ਦੇਖਣ ਵਾਲੀ ਗੱਲ ਇਹ ਹੈ ਕਿ ਕੀ ਕੋਈ ਸੁਧਾਰ ਹੋਵੇਗਾ ਜਾਂ ਜਿਵੇਂ ਦਾ ਤਿਵੇਂ ਹੀ ਚੱਲਦਾ ਰਹਿੰਦਾ ਹੈ। ਦੇਖਦੇ ਰਹੋ N89 ਪੰਜਾਬ ਨਿਊਜ਼।
ਖਬਰ ਦਿਖਾਈ ਗਈ ਸੀ ਕਿ ਟੈਂਪੂ ਸਟੈਂਡ ਤੋਂ ਲੈ ਕੇ ਭਲਾਈ ਮੋੜ ਤੱਕ ਨਾਲੇ ਵਿੱਚ ਕਾਫੀ ਜ਼ਿਆਦਾ ਗੰਦਗੀ ਦੇ ਹਾਲਾਤ, ਨਾਲੇ ਦਾ ਸੀ। ਅੱਜ ਤੁਹਾਡੇ ਵੱਲੋਂ ਕੀ ਕੀਤਾ ਜਾ ਰਿਹਾ?
ਹਾਂ, ਦੇਖੋ, ਮੈਂ ਉੱਥੋਂ ਮੌਕੇ ਤੇ ਆਇਆ। ਉਹ ਦਿੱਕਤ ਸਾਨੂੰ ਕਾਫੀ ਦੇਰ ਤੋਂ ਆ ਰਹੀ ਸੀ। ਸਟੇਟ ਬੈਂਕ ਆਫ ਇੰਡੀਆ ਦੇ ਨਾਲ ਹੀ ਅਗਲੇ ਪਾਸੇ ਜਿੱਥੇ ਪਿੱਪਲ ਦਾ ਰੁੱਖ ਆ, ਉੱਥੋਂ ਨਾਲਾ ਸਾਡਾ ਥੋੜ੍ਹਾ ਜਿਹਾ ਟਰਨ ਹੁੰਦਾ ਹੈ ਤੇ ਉੱਥੇ ਲੋਕਾਂ ਨੇ ਸਾਰਿਆਂ ਨੇ ਹੀ ਪੱਕੀਆਂ ਸਲੈਬਾਂ ਪਾ ਕੇ ਪੂਰੇ ਨਾਲੇ ਨੂੰ ਇਨਕਰੋਚ ਕੀਤਾ ਹੋਇਆ ਸੀਗਾ, ਜਿਸ ਕਰਕੇ ਉੱਥੇ ਪੂਰੀ ਤਰ੍ਹਾਂ ਸਫਾਈ ਨਹੀਂ ਸੀ ਹੋ ਸਕਦੀ। ਇਸ ਸੰਬੰਧੀ ਜਦੋਂ ਮੌਕੇ ਤੇ ਕੱਲ੍ਹ ਵੀ ਜਾ ਕੇ ਦੇਖਿਆ ਸੀ ਤਾਂ ਉਹ ਸਲੈਬਾਂ ਤੁੜਵਾਉਣ ਵਾਸਤੇ ਅੱਜ ਅਸੀਂ ਛੋਟੀ ਹਿਲਟੀ ਮਸ਼ੀਨ ਲਗਾ ਕੇ ਉਹ ਸਲੈਬਾਂ ਤੁੜਵਾ ਰਹੇ ਹਾਂ। ਉਹਦੇ ਨਾਲ ਹੀ ਵ੍ਰਿਕਸ਼ ਆ, ਵ੍ਰਿਕਸ਼ ਦੀਆਂ ਜੜ੍ਹਾਂ ਜਿਹੜੀਆਂ ਪੂਰੇ ਨਾਲੇ 'ਚ ਕਵਰ ਹੋਈਆਂ ਸੀ, ਉਹ ਜੜ੍ਹਾਂ ਨੂੰ ਪੂਰਾ ਸਾਫ਼ ਕਰਵਾ ਕੇ ਤੇ ਉੱਥੋਂ ਅਸੀਂ ਉਹ ਡੱਕਾ ਖੁਲਵਾ ਰਹੇ ਹਾਂ। ਮੇਨ ਦਿੱਕਤ ਸਾਨੂੰ ਆ ਰਹੀ ਸੀ ਉੱਥੇ ਕਿ ਲੋਕਾਂ ਨੇ ਸਾਰੇ ਦਾ ਸਾਰਾ ਹੀ ਨਾਲਾ ਇਨਕਰੋਚ ਕੀਤਾ ਹੋਇਆ ਹੈ। ਇਨਕਰੋਚ ਮਤਲਬ ਉਹਦੇ ਉੱਪਰ ਸਲੈਬਾਂ ਪਾਈਆਂ ਹੋਈਆਂ, ਜਿਹਦੇ ਕਰਕੇ ਜਦੋਂ ਉੱਥੇ ਕਚਰਾ ਫਸ ਜਾਂਦਾ ਸੀਗਾ ਤੇ ਉਹ ਸਫਾਈ ਹੋਣੀ ਬਹੁਤ ਮੁਸ਼ਕਲ ਹੋ ਜਾਂਦੀ ਸੀ। ਉੱਥੇ ਮੇਰੇ ਸਫਾਈ ਸੇਵਕ ਵਿੱਚ ਵੜ ਕੇ ਸਫਾਈ ਕਰਦੇ ਸੀ, ਪਰੰਤੂ ਉਹ ਡੱਕਾ ਪੂਰੀ ਤਰ੍ਹਾਂ ਖੁੱਲ੍ਹਦਾ ਨਹੀਂ ਸੀ। ਇਸ ਲਈ ਅੱਜ ਅਸੀਂ ਉੱਥੇ ਹਿਲਟੀ ਮਸ਼ੀਨ ਲਗਾ ਕੇ ਜਿਹੜੀ ਉੱਥੇ ਦੋ ਸਲੈਬਾਂ ਸੀਗੀਆਂ, ਉਹ ਸਲੈਬਾਂ ਨੂੰ ਤੁੜਵਾ ਕੇ ਉੱਥੇ ਆਪਣੇ ਸਫਾਈ ਸੇਵਕ ਦੇ ਵਿੱਚ ਜਾਣ ਵਾਸਤੇ ਜਗ੍ਹਾ ਬਣਵਾਈ ਹੈ ਤੇ ਉੱਥੇ ਪੂਰੀ ਤਰ੍ਹਾਂ ਸਫਾਈ ਕਰਵਾਈ ਜਾ ਰਹੀ ਹੈ ਅੱਜ। ਅੱਜ ਤੋਂ ਬਾਅਦ ਉੱਥੇ ਅਸੀਂ ਇਹੋ ਜਿਹਾ ਕੋਈ ਵੀ ਸ਼ਿਕਾਇਤ ਦਾ ਮੌਕਾ ਕਿਸੇ ਵੀ ਵਿਅਕਤੀ ਨੂੰ ਨਹੀਂ ਆਉਣ ਦੇਵਾਂਗੇ। ਇੱਥੇ ਮੈਂ ਥੋੜ੍ਹੀ ਜਿਹੀ ਲੋਕਾਂ ਨੂੰ ਹੋਰ ਬੇਨਤੀ ਕਰਨੀ ਚਾਹਾਂਗਾ ਕਿ ਜੋ ਵੀ ਡੱਕਾ ਲੱਗਦਾ ਹੈ, ਉਹ ਸੁਜਾਨਪੁਰ ਦੇ ਬਾਹਰੋਂ ਆ ਕੇ ਕੋਈ ਵਿਅਕਤੀ ਨਹੀਂ ਲਗਾਉਂਦਾ ਜੀ। ਇਹ ਸਾਰੇ ਸਾਡੇ ਸੁਜਾਨਪੁਰ ਦੇ ਵਾਸੀਆਂ ਵੱਲੋਂ ਲੋਕਾਂ ਨੂੰ ਬਾਰ-ਬਾਰ ਅਪੀਲ ਕਰਨ ਦੇ ਬਾਵਜੂਦ ਉਹ ਜਿੰਨਾ ਵੀ ਘਰਾਂ ਦਾ ਕਚਰਾ ਹੁੰਦਾ ਹੈ ਜਾਂ ਕੋਈ ਵੀ ਵੇਸਟ ਨਿਕਲਦੀ ਹੈ, ਸਾਰੀ ਨਾਲੇ 'ਚ ਸੁੱਟ ਦਿੰਦੇ ਨੇ, ਜਿਹੜੀ ਅੱਗੇ ਆ ਕੇ ਉੱਥੇ ਯੂ ਟਰਨ ਦੇ ਉੱਪਰ ਉਹ ਫਸ ਜਾਂਦੀ ਹੈ, ਕਿਉਂਕਿ ਉੱਥੇ ਵ੍ਰਿਖ ਦੀਆਂ ਜੜ੍ਹਾਂ ਨੇ, ਉੱਥੇ ਆ ਕੇ ਉਹ ਫਸ ਜਾਂਦੀ ਹੈ ਤੇ ਉਹਦੇ ਕਰਕੇ ਡੱਕਾ ਲੱਗ ਜਾਂਦਾ ਹੈ। ਜਦੋਂ ਡੱਕਾ ਲੱਗ ਜਾਂਦਾ ਤਾਂ ਫਿਰ ਲੋਕੀ ਕਮੇਟੀ ਘਰ ਨੂੰ ਕੰਪਲੇਂਟ ਕਰਦੇ ਨੇ, ਆ ਕੇ ਕਮੇਟੀ ਘਰ ਨੂੰ ਦੋਸ਼ ਦਿੰਦੇ ਨੇ ਕਿ ਡੱਕਾ ਲੱਗ ਗਿਆ ਜੀ, ਪਰ ਉਹ ਆਪਣੀ ਗਲਤੀ ਵੱਲ ਬਿਲਕੁਲ ਧਿਆਨ ਨਹੀਂ ਦਿੰਦੇ। ਅਸੀਂ ਲੋਕਾਂ ਨੂੰ ਬਾਰ-ਬਾਰ ਅਪੀਲ ਕਰ ਰਹੇ ਹਾਂ ਕਿ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਗਿੱਲਾ ਕੂੜਾ, ਸੁੱਕਾ ਕੂੜਾ ਵੱਖੋ ਵੱਖਰਾ ਕਰਕੇ ਸਾਡੇ ਰਿਕਸ਼ਿਆਂ ਦੇ ਵਿੱਚ, ਸਾਡੇ ਹੋਪਰਾਂ ਦੇ ਵਿੱਚ, ਸਾਡੇ ਟਰਾਲੀਆਂ ਦੇ ਵਿੱਚ ਦਿੱਤਾ ਜਾਵੇ, ਤਾਂ ਜੋ ਅਸੀਂ ਉਹਦਾ ਸਹੀ ਢੰਗ ਨਾਲ ਨਿਪਟਾਰਾ ਕਰ ਸਕੀਏ ਅਤੇ ਕਿਸੇ ਵੀ ਨਾਲੇ ਦੇ ਵਿੱਚ ਕੋਈ ਡੱਕਾ ਨਾ ਲੱਗ ਸਕੇ।
ਸਰ, ਪਿਛਲੇ ਦਿਨ ਵੀ ਤੁਹਾਡੇ ਵੱਲੋਂ ਕਿਹਾ ਗਿਆ ਸੀ, ਪ੍ਰਧਾਨ ਜੀ ਵੱਲੋਂ ਕਿਹਾ ਗਿਆ ਸੀ ਕਿ ਜਲਦੀ ਪੁਲੀਆਂ ਤੁੜਵਾ ਕੇ ਔਰ ਨਾਲੇ ਦੀ ਸਫਾਈ ਕਰਵਾਈ ਜਾਏਗੀ, ਕਿਉਂ ਨਹੀਂ ਕਰਵਾਈ ਗਈ ਹਾਲੇ ਤੱਕ?
ਅਸੀਂ ਅੱਜ ਪੁਲੀਆਂ ਤੁੜਵਾਉਣੀ ਸ਼ੁਰੂ ਕਰ ਦਿੱਤੀਆਂ ਨੇ। ਜਿੱਥੇ ਜਿੱਥੇ ਸਾਨੂੰ ਮੁਸ਼ਕਲ ਆਉਂਦੀ ਸੀ, ਉੱਥੇ ਉੱਥੇ ਅਸੀਂ ਪੁਲੀਆਂ ਤੁੜਵਾ ਕੇ ਇਹ ਕਰਾਂਗੇ ਜੀ। ਪਹਿਲਾਂ ਅਸੀਂ ਲੋਕਾਂ ਨੂੰ ਵੀ ਇਹ ਬੇਨਤੀ ਕੀਤੀ ਸੀ ਕਿ ਪੁਲੀਆਂ ਆਪਣੇ ਪੱਧਰ ਤੇ ਤੁੜਵਾਈਆਂ ਜਾਣ, ਕਿਉਂਕਿ ਜਦੋਂ ਕਮੇਟੀ ਘਰ ਪੁਲੀਆਂ ਤੋੜੇਗਾ ਤਾਂ ਲੋਕਾਂ ਨੇ ਜਿਹੜੀ ਇਨਕਰੋਚ ਜਗ੍ਹਾ ਕੀਤੀ ਦੀ ਆ, ਉਹਦੇ ਉੱਪਰ ਉਹਨਾਂ ਨੇ ਆਪਣਾ ਮਾਰਬਲ ਲਵਾਇਆ ਦਾ ਹੈ, ਉਹ ਗ੍ਰੇਨਾਈਟ ਲਵਾਇਆ ਦਾ, ਟਾਈਲਾਂ ਲਵਾਈ ਦੀਆਂ ਨੇ, ਟੁੱਟਣਗੀਆਂ ਨਹੀਂ। ਜਦੋਂ ਕਮੇਟੀ ਘਰ ਦੇ ਮੁਲਾਜ਼ਮਾਂ ਨੇ ਤੋੜਨਾ ਜਾਂ ਹਿਲਟੀ ਮਸ਼ੀਨ ਤੋੜੇਗੀ ਤਾਂ ਉਹ ਵੱਧ ਘੱਟ ਵੀ ਟੁੱਟ ਸਕਦੀ ਹੈ। ਇਸ ਕਰਕੇ ਅਸੀਂ ਲੋਕਾਂ ਨੂੰ ਅਪੀਲ ਕੀਤੀ ਸੀ ਕਿ ਆਪਣੇ ਪੱਧਰ ਤੇ ਤੁੜਵਾ ਕੇ ਆਪਣੇ ਪੱਧਰ ਤੇ ਉੱਥੇ ਜੰਗਲੇ ਰਖਵਾਏ ਜਾਣ, ਤਾਂ ਜੋ ਸਾਡੇ ਸਫਾਈ ਸੇਵਕ ਨਾਲੇ ਦੇ ਵਿੱਚ ਵੜ ਕੇ ਡੱਕਾ ਸਾਫ਼ ਕਰ ਸਕਣ।
ਦੁਕਾਨਦਾਰ ਸਰ ਕਿੰਨੀ ਕੁ ਸਲੈਬ ਦਾ ਸਕਦਾ?
ਦੇਖੋ, ਦੁਕਾਨਦਾਰ ਤੇ ਆਪਣੀ ਸ਼ਟਰ ਤੋਂ ਅੱਗੇ ਬਿਲਕੁਲ ਨਹੀਂ ਆ ਸਕਦੇ ਜੀ। ਅਸੀਂ ਇਹ ਲੋਕਾਂ ਨੂੰ ਪਹਿਲਾਂ ਵੀ ਅਪੀਲ ਕੀਤੀ ਸੀ, ਲੋਕਾਂ ਨੇ ਬਹੁਤ ਬਹਿਸਬਾਜ਼ੀ ਵੀ ਕੀਤੀ ਸੀਗੀ। ਕਾਨੂੰਨੀ ਤੌਰ ਤੇ ਜਿਹੜੀ ਲੋਕਾਂ ਦੀ ਜਗ੍ਹਾ ਹੁੰਦੀ ਹੈ, ਉਹ ਸਿਰਫ ਉਹਨਾਂ ਦੇ ਸ਼ਟਰ ਤੱਕ ਹੁੰਦੀ ਹੈ। ਉਸ ਤੋਂ ਬਾਅਦ ਸਾਡੇ ਨਾਲੇ ਸ਼ੁਰੂ ਹੋ ਜਾਂਦੇ ਨੇ। ਲੋਕਾਂ ਨੇ ਗਲਤ ਤਰੀਕੇ ਨਾਲ ਨਾਲਿਆਂ ਦੇ ਉੱਪਰ ਸਲੈਬਾਂ ਪਾ ਕੇ ਉਹਨਾਂ ਨੂੰ ਇਨਕਰੋਚ ਕੀਤਾ ਹੋਇਆ ਸੀ। ਉਹਨਾਂ ਨੂੰ ਬਹੁਤ ਵਾਰ ਬੇਨਤੀ ਵੀ ਕੀਤੀ ਹੈ ਕਿ ਕਿਰਪਾ ਕਰਕੇ ਇਹਨਾਂ ਨੂੰ ਠੀਕ ਕਰਵਾਇਆ ਜਾਏ, ਪਰ ਲੋਕੀ ਸਾਡਾ ਸਾਥ ਬਿਲਕੁਲ ਨਹੀਂ ਦਿੱਤਾ ਜੀ ਲੋਕਾਂ ਵੱਲੋਂ। ਇਸ ਲਈ ਅਸੀਂ ਹੁਣ ਇੱਕ ਮੁਹਿੰਮ ਸ਼ੁਰੂ ਕਰਕੇ ਜਿੰਨੇ ਸਲੈਬਾਂ ਨੇ, ਜਿੱਥੇ ਜਿੱਥੇ ਸਾਨੂੰ ਲੋੜ ਪਏਗੀ, ਉਹ ਸਲੈਬਾਂ ਅਸੀਂ ਤੋੜਾਂਗੇ ਜੀ। ਤੋੜ ਕੇ ਤੇ ਅਸੀਂ ਉਹਨੂੰ ਸਫਾਈ ਵਾਸਤੇ ਠੀਕ ਕਰਾਂਗੇ।
ਨਗਰ ਕੌਂਸਲ ਵੱਲੋਂ ਪਹਿਲੇ ਕਿਉਂ ਨਹੀਂ ਰੋਕਿਆ ਸਾਨੂੰ?
ਦੇਖੋ, ਪਹਿਲਾਂ ਵੀ ਅਸੀਂ ਲੋਕਾਂ ਨੂੰ ਰੋਕਦੇ ਆ ਜੀ, ਅਪੀਲ ਕਰਨੇ ਆ, ਪਰ ਲੋਕੀ ਨਹੀਂ ਮੰਨਦੇ ਇਸ ਚੀਜ਼ ਦਾ ਜੀ। ਜਦੋਂ ਮੁਸ਼ਕਲ ਆ ਜਾਂਦੀ ਆ, ਉਦੋਂ ਕਮੇਟੀ ਘਰ ਬੁਰਾ ਬਣ ਜਾਂਦਾ ਹੈ। ਉਦੋਂ ਲੋਕਾਂ ਵੱਲੋਂ ਜ਼ਰੂਰ ਕਿਹਾ ਜਾਂਦਾ ਹੈ ਕਿ ਕਮੇਟੀ ਘਰ ਸਮੇਂ ਸਿਰ ਕੰਮ ਨਹੀਂ ਕਰਵਾਉਂਦਾ, ਸਫਾਈ ਨਹੀਂ ਕਰਵਾਉਂਦਾ। ਸਫਾਈ ਕਿੱਦਾਂ ਕਰਵਾਵਾਂਗੇ ਜੀ, ਜਦੋਂ ਲੋਕਾਂ ਵੱਲੋਂ ਹੀ ਖੁਦ ਆਪਣੇ ਪੱਧਰ ਤੇ ਉਹ ਇਨਕਰੋਚਮੈਂਟ ਕੀਤੀ ਹੋਈ ਹੈ?
ਕੀ ਅਪੀਲ ਕਰੋਗੇ?
ਲੋਕਾਂ ਨੂੰ ਅਸੀਂ ਇਹੀ ਅਪੀਲ ਕਰਨਾ ਕਿ ਕਿਰਪਾ ਕਰਕੇ ਕਮੇਟੀ ਘਰ ਦਾ ਸਾਥ ਦਿਓ ਅਤੇ ਜਿੱਥੇ ਉਹਨਾਂ ਨੇ ਇਨਕਰੋਚਮੈਂਟ ਕੀਤੀ ਹੈ, ਉਸੇ ਆਪਣੇ ਪੱਧਰ ਤੇ ਤੁੜਵਾ ਕੇ ਉਸੇ ਜੰਗਲੇ ਰਖਵਾਏ ਜਾਣ, ਤਾਂ ਜੋ ਨਾਲੇ ਸਮੇਂ ਸਿਰ ਸਾਫ਼ ਹੋ ਸਕਣ।